ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 24 ਸਤੰਬਰ 1534 ਈਸਵੀ ਵਿੱਚ ਚੂਨਾ ਮੰਡੀ ਬਾਜ਼ਾਰ ਵਿੱਚ ਜਨਮ ਹੁੰਦਾ ਹੈ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਸਭ ਤੋਂ ਵੱਡੇ ਪੁੱਤਰ ਜੇਠਾ ਜੀ ਦਾ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਹਰੀਦਾਸ। ਪਰਿਵਾਰ ਵਿੱਚ ਸਭ ਤੋਂ ਵੱਡੇ ਹੋਣ ਕਾਰਨ ਆਪ ਜੀ ਦਾ ਨਾਮ ਜੇਠਾ ਜੀ ਰੱਖਿਆ ਗਿਆ ਸੀ। ਕੁਝ ਕੁ ਸਾਲਾਂ ਬਾਅਦ ਭਾਈ ਜੇਠਾ ਜੀ ਦੇ ਮਾਤਾ ਪਿਤਾ ਜੀ ਅਕਾਲ ਪੁਰਖ ਦੀ ਗੋਦ ਜਾ ਬਿਰਾਜੇ। ਫਿਰ ਭਾਈ ਜੇਠਾ ਜੀ ਆਪਣੇ ਨਾਨੀ ਜੀ ਦੇ ਨਾਲ ਪਿੰਡ ਬਾਸਰਕੇ ਚਲੇ ਜਾਂਦੇ ਨੇ। ਉਹਨਾਂ ਦੇ ਨਾਨਕੇ ਪਰਿਵਾਰ ਵੀ ਬਹੁਤੇ ਸੌਖੇ ਨਹੀਂ ਸੀ। ਉਹਨਾਂ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਉਹ ਘਰ ਵੀ ਨਿੱਕਾ ਸੀ ਅਤੇ ਉਸ ਘਰ ਦੀ ਹਾਲਤ ਵੀ ਕਾਫੀ ਖਰਾਬ ਸੀ, ਜਿਸ ਕਾਰਨ ਭਾਈ ਜੇਠਾ ਜੀ ਬਾਜ਼ਾਰ ਵਿੱਚ ਜਾ ਕੇ ਘੁੰਗਣੀਆਂ ਵੇਚਿਆ ਕਰਦੇ। ਭਾਈ ਜੇਠਾ ਜੀ ਦੇ ਕੱਪੜੇ ਬਹੁਤ ਮੈਲੇ ਹੁੰਦੇ ਸੀ। ਉਹਨਾਂ ਦਾ ਬਚਪਨ ਬਹੁਤ ਗਰੀਬੀ ਵਿੱਚ ਗੁਜ਼ਰਿਆ ਸੀ। ਜਿੱਥੇ ਬਾਕੀ ਦੇ ਬੱਚੇ ਇਕੱਠੇ ਹੋ ਕੇ ਖੇਡਦੇ ਸਨ, ਉੱਥੇ ਹੀ ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਦਿਖਦੇ। ਜਦ ਇੱਕ ਦਿਨ ਭਾਈ ਜੇਠਾ ਜੀ ਅਤੇ ਉਹਨਾਂ ਦੇ ਨਾਨੀ ਜੀ ਗੋਇੰਦਵਾਲ ਸਾਹਿਬ ਜਾਂਦੇ ਨੇ, ਤਾਂ ਉੱਥੇ ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਅਤੇ ਦਰਸ਼ਨ ਕਰਦਿਆਂ ਹੀ ਉਹਨਾਂ ਦੀ ਪ੍ਰੀਤ ਗੁਰੂ ਘਰ ਨਾਲ ਜੁੜ ਗਈ। ਉਸ ਤੋਂ ਬਾਅਦ ਭਾਈ ਜੇਠਾ ਜੀ ਦਿਨ ਰਾਤ ਗੁਰੂ ਘਰ ਦੀ ਸੇਵਾ ਕਰਦੇ ਰਹਿੰਦੇ। ਇਸੇ ਹੀ ਲਈ ਗੁਰੂ ਅਮਰਦਾਸ ਜੀ ਵੀ ਭਾਈ ਜੇਠਾ ਜੀ ਦੇ ਘਰ ਦੀ ਹਾਲਤ ਸੁਧਾਰਨ ਲਈ ਕਾਫੀ ਮਦਦ ਕਰਦੇ ਸਨ। Bhai jetha ji ਗੋਇੰਦਵਾਲ ਸਾਹਿਬ ਨਿਵਾਸ ਕਰਦੇ ਹਨ ਅਤੇ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਰਹਿੰਦੇ। ਇਦਾਂ ਹੀ ਜਦ ਗੁਰੂ ਅਮਰਦਾਸ ਜੀ ਇੱਕ ਦਿਨ ਆਪਣੇ ਚੁਬਾਰੇ ਤੇ ਬੈਠੇ ਹੁੰਦੇ ਹਨ, ਤਾਂ ਉਹਨਾਂ ਦੀ ਸੁਪਤਨੀ ਆਣ ਕੇ ਕਹਿੰਦੇ ਕਿ ਸਾਡੀ ਬੇਟੀ ਭਾਨੀ ਜੀ ਹੁਣ ਵਰਨਯੋਗ ਹੋ ਗਈ ਹੈ। ਇਸ ਦਾ ਵਿਚਾਰ ਕਰਦੇ ਹੋਏ ਗੁਰੂ ਅਮਰਦਾਸ ਜੀ ਦਾ ਧਿਆਨ ਅਚਾਨਕ ਭਾਈ ਜੇਠਾ ਜੀ ਵੱਲ ਪੈਂਦਾ ਹੈ, ਜੋ ਉਸ ਵੇਲੇ ਸੰਗਤਾਂ ਦੀ ਸੇਵਾ ਕਰ ਰਹੇ ਸੀ। ਤਾਂ ਮਾਤਾ ਮਨਸਾ ਦੇਵੀ ਜੀ ਗੁਰੂ ਅਮਰਦਾਸ ਜੀ ਨੂੰ ਕਹਿੰਦੇ ਕਿ ਜੇ ਬੀਬੀ ਭਾਨੀ ਲਈ ਵਰ ਭਾਈ ਜੇਠਾ ਜੀ ਵਰਗਾ ਹੋਵੇ ਤਾਂ ਕਿੰਨਾ ਹੀ ਵਧੀਆ ਹੋਵੇਗਾ। ਤਾਂ ਗੁਰੂ ਅਮਰਦਾਸ ਜੀ ਬਹੁਤ ਹੀ ਸਹਿਜੇ ਢੰਗ ਨਾਲ ਕਹਿੰਦੇ ਹਨ ਕਿ ਫਿਰ ਭਾਈ ਜੇਠਾ ਜੀ ਵਰਗਾ ਤਾਂ ਫਿਰ ਜੇਠਾ ਹੀ ਹੋਵੇਗਾ। ਇਸ ਤੋਂ ਬਾਅਦ ਫਿਰ ਭਾਈ ਜੇਠਾ ਜੀ ਦਾ ਆਨੰਦ ਕਾਰਜ ਹੁੰਦਾ ਹੈ ਬੀਬੀ ਭਾਨੀ ਜੀ ਦੇ ਨਾਲ। ਜਦ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਦੇ ਅਗਲੇ ਹੱਕਦਾਰ ਨੂੰ ਚੁਣਨਾ ਸੀ, ਤਾਂ ਸੰਗਤ ਨੂੰ ਇਹ ਲੱਗਦਾ ਸੀ ਕਿ ਗੁਰੂ ਅਮਰਦਾਸ ਜੀ ਆਪਣੇ ਵੱਡੇ ਜਵਾਈ ਭਾਈ ਰਾਮਾ ਜੀ ਨੂੰ ਗੁਰਗੱਦੀ ਦਾ ਅਗਲਾ ਹੱਕਦਾਰ ਬਣਾਉਣਗੇ। ਇਸ ਲਈ ਫਿਰ ਗੁਰੂ ਅਮਰਦਾਸ ਜੀ ਨੇ ਪ੍ਰਤੀਕਸ਼ਾ ਲੈਣੀ ਚਾਹੀ। ਤਾਂ ਫਿਰ ਗੁਰੂ ਅਮਰਦਾਸ ਜੀ ਨੇ ਆਪਣੇ ਦੋਹਾਂ ਜਮਾਈਆਂ ਨੂੰ ਬੁਲਾਇਆ ਅਤੇ ਕਿਹਾ ਕਿ ਮੈਨੂੰ ਸ਼ਾਮ ਤੱਕ ਇੱਕ ਥੜਾ ਬਣਾ ਕੇ ਦਿਓ ਜੋ ਬਹੁਤ ਹੀ ਸੁੰਦਰ ਅਤੇ ਪੱਕਾ ਹੋਵੇ। ਇਸ ਲਈ ਫਿਰ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਥੜਾ ਤਿਆਰ ਕਰਨ ਲੱਗ ਜਾਂਦੇ ਹਨ। ਸ਼ਾਮ ਨੂੰ ਗੁਰੂ ਅਮਰਦਾਸ ਜੀ ਪਹਿਲਾਂ ਭਾਈ ਰਾਮੇ ਕੋਲ ਆਏ ਤੇ ਕਿਹਾ ਕਿ ਮੈਨੂੰ ਇਹ ਥੜਾ ਪਸੰਦ ਨਹੀਂ ਆਇਆ, ਤੁਸੀਂ ਇਸ ਨੂੰ ਢਾਹ ਕੇ ਫਿਰ ਤੋਂ ਬਣਾਓ। ਭਾਈ ਰਾਮਾ ਨੂੰ ਪਹਿਲਾਂ ਤਾਂ ਮਨੋ ਮਨ ਬਹੁਤ ਗੁੱਸਾ ਆਉਂਦਾ ਹੈ, ਪਰ ਫਿਰ ਭਾਈ ਰਾਮਾ ਜੀ ਗੁਰੂ ਅਮਰਦਾਸ ਜੀ ਨੂੰ ਕਹਿੰਦੇ ਕਿ ਮੈਂ ਇਹ ਥੜਾ ਫਿਰ ਤੋਂ ਤਿਆਰ ਕਰਦਾ ਹਾਂ। ਜਦ ਗੁਰੂ ਅਮਰਦਾਸ ਜੀ ਭਾਈ ਜੇਠਾ ਜੀ ਕੋਲ ਗਏ ਤੇ ਕਿਹਾ ਕਿ ਮੈਨੂੰ ਇਹ ਥੜਾ ਪਸੰਦ ਨਹੀਂ ਆਇਆ, ਤੁਸੀਂ ਇਸ ਨੂੰ ਦੁਬਾਰਾ ਤੋਂ ਬਣਾਓ, ਤਾਂ ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਦੇ ਹੁਕਮਾਂ ਦਾ ਪਾਲਣ ਕਰਦੇ ਹੋਏ ਉਸ ਥੜੇ ਨੂੰ ਫਿਰ ਤੋਂ ਢਾਹ ਦਿੱਤਾ।
ਜਦ ਫਿਰ ਤੋਂ ਅਗਲੇ ਦਿਨ ਦੀ ਸ਼ਾਮ ਹੁੰਦੀ ਹੈ ਤਾਂ ਪਹਿਲਾਂ ਗੁਰੂ ਅਮਰਦਾਸ ਜੀ ਫਿਰ ਤੋਂ ਭਾਈ ਰਾਮਾ ਜੀ ਕੋਲ ਜਾਂਦੇ ਹਨ ਤੇ ਫਿਰ ਤੋਂ ਉਹੀ ਕਹਿੰਦੇ ਨੇ ਕਿ ਮੈਨੂੰ ਇਹ ਥੜਾ ਪਸੰਦ ਨਹੀਂ ਆਇਆ, ਫਿਰ ਤੋਂ ਇਹਨੂੰ ਢਾਹ ਕੇ ਤੇ ਫਿਰ ਤੋਂ ਬਣਾਓ। ਤਾਂ ਫਿਰ ਭਾਈ ਰਾਮਾ ਜੀ ਨੇ ਗੁਰੂ ਅਮਰਦਾਸ ਜੀ ਨੂੰ ਕਾਫੀ ਬੋਲ ਕਬੋਲ ਕਹੇ ਅਤੇ ਫਿਰ ਉੱਥੋਂ ਗੁੱਸੇ ਹੋ ਕੇ ਭਾਈ ਰਾਮਾ ਜੀ ਆਪਣੇ ਘਰ ਚਲਿਆ ਗਿਆ। ਤੇ ਜਦ ਗੁਰੂ ਅਮਰਦਾਸ ਜੀ Bhai jetha ji ਕੋਲ ਗਏ ਤੇ ਕਹਿੰਦੇ ਕਿ ਮੈਨੂੰ ਇਹ ਥੜਾ ਫਿਰ ਤੋਂ ਪਸੰਦ ਨਹੀਂ ਆਇਆ, ਤੁਸੀਂ ਫਿਰ ਤੋਂ ਬਣਾਓ। ਤਾਂ Bhai jetha ji ਕਹਿੰਦੇ ਕਿ ਸੱਚੇ ਪਾਤਸ਼ਾਹ, ਮੇਰੇ ਕੋਲ ਕਿੰਨੀਆਂ ਹੀ ਭੁੱਲਾਂ ਹੋਈਆਂ ਹਨ ਅਤੇ ਤੁਸੀਂ ਮੈਨੂੰ ਹਰ ਵਾਰ ਮਾਫ ਕਰ ਦਿੰਦੇ ਹੋ। ਅਤੇ Bhai jetha ji ਗੁਰੂ ਸਾਹਿਬ ਦੇ ਚਰਨੀ ਪੈ ਜਾਂਦੇ ਹਨ ਤੇ ਕਹਿੰਦੇ ਕਿ ਮੈਨੂੰ ਇਸ ਵਾਰ ਵੀ ਮਾਫ ਕਰ ਦਿਓ। ਤੇ Bhai jetha ji ਕਹਿੰਦੇ ਕਿ ਮੈਂ ਤੁਹਾਡੇ ਅਨੁਸਾਰ ਇਹ ਥੜਾ ਨਹੀਂ ਬਣਾ ਪਾ ਰਿਹਾ, ਮੈਨੂੰ ਮਾਫ ਕਰ ਦਿਓ ਸੱਚੇ ਪਾਤਸ਼ਾਹ। ਜਦ ਹੀ Bhai jetha ji ਉਹ ਥੜਾ ਫਿਰ ਤੋਂ ਢਾਉਣ ਲੱਗਦੇ ਹਨ ਤਾਂ ਗੁਰੂ ਅਮਰਦਾਸ ਜੀ ਕਹਿੰਦੇ ਕਿ ਭਾਈ ਜੇਠਾ, ਤੇਰਾ ਥੜਾ ਬਣ ਗਿਆ ਹੈ, ਕਿ ਮੈਨੂੰ ਇੱਟਾਂ ਦਾ ਬਣਿਆ ਹੋਇਆ ਥੜਾ ਨਹੀਂ ਚਾਹੀਦਾ, ਬਲਕਿ ਮੈਨੂੰ ਤਾਂ ਹਿਰਦੇ ਦਾ ਥੜਾ ਬਣਿਆ ਹੋਇਆ ਚਾਹੀਦਾ ਸੀ, ਕਿ ਮੈਂ ਹੁਣ ਤੁਹਾਡੇ ਹਿਰਦੇ ਵਾਲੇ ਥੜੇ ਤੇ ਹੀ ਬੈਠਾਂਗਾ। ਅਤੇ ਕਹਿੰਦੇ ਕਿ ਭਾਈ ਜੇਠਾ, ਤੁਸੀਂ ਹੁਣ ਗੁਰੂ ਨਾਨਕ ਦੇਵ ਜੀ ਦੀ ਜੋਤ ਦੇ ਅਗਲੇ ਮਾਲਕ ਬਣੋਗੇ। ਅਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਰਸਮ ਰਿਵਾਜ ਕੀਤੇ ਅਤੇ Bhai jetha ji ਗੁਰੂ ਨਾਨਕ ਦੀ ਜੋਤ ਦੇ ਅਗਲੇ ਮਾਲਕ ਬਣੇ। Bhai jetha ji ਦੇ ਗੁਰਗੱਦੀ ਉੱਤੇ ਬਿਰਾਜਮਾਨ ਹੋਣ ਨਾਲ ਹੀ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਤੂੰ ਪਰਮਾਤਮਾ ਦਾ ਸੇਵਕ ਹੈ, ਦਾਸ ਹੈ, ਇਸ ਲਈ ਤੇਰਾ ਨਾਮ ਰਾਮਦਾਸ ਹੋਵੇਗਾ ਅਤੇ ਸਾਰੀ ਦੁਨੀਆ ਤੈਨੂੰ ਇਸੇ ਹੀ ਨਾਮ ਉੱਤੇ ਯਾਦ ਕਰੇਗੀ। ਗੁਰੂ ਅਮਰਦਾਸ ਜੀ ਨੇ ਅੰਮ੍ਰਿਤਸਰ ਸਾਹਿਬ ਵਿੱਚ ਨਗਰ ਵਸਾਉਣ ਦਾ ਵਿਚਾਰ ਕੀਤਾ ਸੀ। ਤੁੰਗ ਪਿੰਡ ਦੇ ਜ਼ਮੀਨਦਾਰਾਂ ਕੋਲੋਂ ਜ਼ਮੀਨ ਖਰੀਦੀ ਅਤੇ ਉੱਥੇ ਇੱਕ ਸਰੋਵਰ ਖੁਦਵਾਇਆ। ਗੁਰੂ ਰਾਮਦਾਸ ਜੀ ਨੇ ਸਰੋਵਰ ਦੇ ਆਲੇ ਦੁਆਲੇ 52 ਕਿੱਤਿਆਂ ਦੇ ਲੋਕਾਂ ਨੂੰ ਵਸਾਇਆ। ਇਸ ਨਗਰ ਦਾ ਨਾਮ ਰੱਖਿਆ ਗਿਆ ਰਾਮਦਾਸਪੁਰ ਅਤੇ ਉਸ ਸਰੋਵਰ ਦਾ ਨਾਮ ਗੁਰੂ ਅਮਰਦਾਸ ਜੀ ਦੇ ਨਾਮ ਉੱਤੇ ਅੰਮ੍ਰਿਤ ਸਰੋਵਰ ਰੱਖਿਆ ਗਿਆ ਅਤੇ ਇਸੇ ਹੀ ਅੰਮ੍ਰਿਤ ਸਰੋਵਰ ਦੇ ਨਾਮ ਉੱਤੇ ਫਿਰ ਇਸ ਸ਼ਹਿਰ ਦਾ ਨਾਮ ਬਾਅਦ ਵਿੱਚ ਅੰਮ੍ਰਿਤਸਰ ਪੈ ਗਿਆ। ਗੁਰੂ ਰਾਮਦਾਸ ਜੀ ਅਤੇ ਬੀਬੀ ਭਾਨੀ ਜੀ ਦੇ ਤਿੰਨ ਪੁੱਤਰ ਹੋਏ ਸਨ, ਜਿਸ ਵਿੱਚ ਸਭ ਤੋਂ ਵੱਡੇ ਪ੍ਰਿਥੀ ਚੰਦ ਜੀ ਅਤੇ ਫਿਰ ਮਾਹਨਦਾਸ ਜੀ ਅਤੇ ਸਭ ਤੋਂ ਛੋਟੇ ਅਰਜਨ ਦੇਵ ਜੀ ਸਨ। ਗੁਰੂ ਰਾਮਦਾਸ ਜੀ ਨੇ ਗੁਰਗੱਦੀ ਦਾ ਅਗਲਾ ਹੱਕਦਾਰ ਗੁਰੂ ਅਰਜਨ ਦੇਵ ਜੀ ਨੂੰ ਚੁਣਿਆ। ਗੁਰੂ ਅਰਜਨ ਦੇਵ ਜੀ ਦੇ ਇਤਿਹਾਸ ਉੱਤੇ ਅਸੀਂ ਇੱਕ ਵੱਖਰੀ ਵੀਡੀਓ ਵੀ ਤਿਆਰ ਕੀਤੀ ਹੋਈ ਹੈ, ਜਿਸ ਨੂੰ ਦੇਖਣ ਲਈ ਤੁਸੀਂ ਇਸ ਦਿੱਤੇ ਹੋਏ ਲਿੰਕ ਤੇ ਕਲਿੱਕ ਕਰ ਸਕਦੇ ਹੋ ਜਾਂ ਫਿਰ ਚੈਨਲ ਤੇ ਵਿਜ਼ਿਟ ਕਰਕੇ ਆਹ ਵੀਡੀਓ ਵੀ ਦੇਖ ਸਕਦੇ ਹੋ। ਜੇ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਇਸ ਵੀਡੀਓ ਨੂੰ ਤੇ ਕਮੈਂਟ ਵਿੱਚ ਲਿਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।